ਚਲੋ ਗੁਰੂ ਮਹਾਰਾਜ ਆਪੇ ਕਰਨਗੇ ਜੀ, ਉਹ ਉਹਨਾਂ ਦੇ ਉਹ ਉਹ ਸਾਡੀ ਵੱਡੀ ਅਦਾਲਤ ਆ।
ਅੱਜ ਜਥੇਦਾਰ ਦਾ ਵਿਰੋਧ ਵੀ ਕੀਤਾ ਜਾ ਰਿਹਾ ਹੈ ਦਮਦਮੀ ਟਕਸਾਲ ਦੇ ਆਗੂ ਵੱਲੋਂ, ਕੀ ਕਹੋਗੇ?
ਤੇ ਮੇਰੇ ਖਿਆਲ ਕੋਈ ਵਿਰੋਧ ਨਹੀਂ ਹੋਇਆ, ਸਭ ਠੀਕ ਹੈ। ਗੁਰੂ ਮਹਾਰਾਜ ਦੀ ਕਿਰਪਾ ਨਾਲ ਸਹੀ ਨੇਪਰੇ ਚੜ ਗਿਆ। ਤੇ ਸਾਰੀਆਂ ਜਥੇਬੰਦੀਆਂ ਦਾ ਸਾਰਿਆਂ ਦਾ ਧੰਨਵਾਦ ਹੈ ਕਿ ਜਿਨ੍ਹਾਂ ਨੇ ਕੋਈ ਵੀ ਇਹੋ ਜਿਹੀ ਘਟਨਾ ਨਹੀਂ ਵਾਪਰੀ, ਚੜ੍ਹਦੀ ਕਲਾ ਨਾਲ ਸਾਰਾ ਸੰਪੂਰਨ ਹੋਇਆ।
ਅੱਜ ਖਾਲਿਸਤਾਨ ਦੇ ਨਾਅਰੇ ਵੀ ਅੰਦਰ ਲੱਗੇ ਜੀ।
ਨਹੀਂ, ਮੇਰੇ ਖਿਆਲ ਤੇ ਅਜੇ ਸਾਨੂੰ ਸਾਨੂੰ ਉਹਦੇ ਬਾਰੇ ਚ ਕੋਈ ਜਾਣਕਾਰੀ ਨਹੀਂ, ਅਸੀਂ ਉੱਥੇ ਬੈਠੇ ਸੀ।
ਹੁਣ Amritpal Singh ਜੀ ਦੇ ਕੀ ਰਿਹਾਈ ਦੇ ਕੀ ਉਪਾਅ ਕੀਤੇ ਜਾ?
ਚਲੋ ਗੁਰੂ ਮਹਾਰਾਜ ਆਪੇ ਕਰਨਗੇ ਜੀ, ਉਹ ਉਹਨਾਂ ਦੇ ਉਹ ਉਹ ਸਾਡੀ ਵੱਡੀ ਅਦਾਲਤ ਆ, ਉਹ ਆਪੇ ਜਦੋਂ ਚਾਹਣਗੇ ਉਹ ਸਭ ਠੀਕ ਹੋ ਜਾਊਗਾ।
ਅੱਜ ਜਥੇਦਾਰ ਦਾ ਵਿਰੋਧ ਵੀ ਕੀਤਾ ਜਾ ਰਿਹਾ ਹੈ ਦਮਦਮੀ ਟਕਸਾਲ ਦੇ ਆਗੂ ਵੱਲੋਂ, ਕੀ ਕਹੋਗੇ?
ਤੇ ਮੇਰੇ ਖਿਆਲ ਕੋਈ ਵਿਰੋਧ ਨਹੀਂ ਹੋਇਆ, ਸਭ ਠੀਕ ਹੈ। ਗੁਰੂ ਮਹਾਰਾਜ ਦੀ ਕਿਰਪਾ ਨਾਲ ਸਹੀ ਨੇਪਰੇ ਚੜ ਗਿਆ। ਤੇ ਸਾਰੀਆਂ ਜਥੇਬੰਦੀਆਂ ਦਾ ਸਾਰਿਆਂ ਦਾ ਧੰਨਵਾਦ ਹੈ ਕਿ ਜਿਨ੍ਹਾਂ ਨੇ ਕੋਈ ਵੀ ਇਹੋ ਜਿਹੀ ਘਟਨਾ ਨਹੀਂ ਵਾਪਰੀ, ਚੜ੍ਹਦੀ ਕਲਾ ਨਾਲ ਸਾਰਾ ਸੰਪੂਰਨ ਹੋਇਆ।
ਅੱਜ ਖਾਲਿਸਤਾਨ ਦੇ ਨਾਅਰੇ ਵੀ ਅੰਦਰ ਲੱਗੇ ਜੀ।
ਨਹੀਂ, ਮੇਰੇ ਖਿਆਲ ਤੇ ਅਜੇ ਸਾਨੂੰ ਸਾਨੂੰ ਉਹਦੇ ਬਾਰੇ ਚ ਕੋਈ ਜਾਣਕਾਰੀ ਨਹੀਂ, ਅਸੀਂ ਉੱਥੇ ਬੈਠੇ ਸੀ।
ਹੁਣ Amritpal Singh ਜੀ ਦੇ ਕੀ ਰਿਹਾਈ ਦੇ ਕੀ ਉਪਾਅ ਕੀਤੇ ਜਾ?
ਚਲੋ ਗੁਰੂ ਮਹਾਰਾਜ ਆਪੇ ਕਰਨਗੇ ਜੀ, ਉਹ ਉਹਨਾਂ ਦੇ ਉਹ ਉਹ ਸਾਡੀ ਵੱਡੀ ਅਦਾਲਤ ਆ, ਉਹ ਆਪੇ ਜਦੋਂ ਚਾਹਣਗੇ ਉਹ ਸਭ ਠੀਕ ਹੋ ਜਾਊਗਾ।
ਅੱਜ ਜਥੇਦਾਰ ਦਾ ਵਿਰੋਧ ਵੀ ਕੀਤਾ ਜਾ ਰਿਹਾ ਹੈ ਦਮਦਮੀ ਟਕਸਾਲ ਦੇ ਆਗੂ ਵੱਲੋਂ, ਕੀ ਕਹੋਗੇ?
ਤੇ ਮੇਰੇ ਖਿਆਲ ਕੋਈ ਵਿਰੋਧ ਨਹੀਂ ਹੋਇਆ, ਸਭ ਠੀਕ ਹੈ। ਗੁਰੂ ਮਹਾਰਾਜ ਦੀ ਕਿਰਪਾ ਨਾਲ ਸਹੀ ਨੇਪਰੇ ਚੜ ਗਿਆ। ਤੇ ਸਾਰੀਆਂ ਜਥੇਬੰਦੀਆਂ ਦਾ ਸਾਰਿਆਂ ਦਾ ਧੰਨਵਾਦ ਹੈ ਕਿ ਜਿਨ੍ਹਾਂ ਨੇ ਕੋਈ ਵੀ ਇਹੋ ਜਿਹੀ ਘਟਨਾ ਨਹੀਂ ਵਾਪਰੀ, ਚੜ੍ਹਦੀ ਕਲਾ ਨਾਲ ਸਾਰਾ ਸੰਪੂਰਨ ਹੋਇਆ।
ਅੱਜ ਖਾਲਿਸਤਾਨ ਦੇ ਨਾਅਰੇ ਵੀ ਅੰਦਰ ਲੱਗੇ ਜੀ।
ਨਹੀਂ, ਮੇਰੇ ਖਿਆਲ ਤੇ ਅਜੇ ਸਾਨੂੰ ਸਾਨੂੰ ਉਹਦੇ ਬਾਰੇ ਚ ਕੋਈ ਜਾਣਕਾਰੀ ਨਹੀਂ, ਅਸੀਂ ਉੱਥੇ ਬੈਠੇ ਸੀ।
ਹੁਣ Amritpal Singh ਜੀ ਦੇ ਕੀ ਰਿਹਾਈ ਦੇ ਕੀ ਉਪਾਅ ਕੀਤੇ ਜਾ?
ਚਲੋ ਗੁਰੂ ਮਹਾਰਾਜ ਆਪੇ ਕਰਨਗੇ ਜੀ, ਉਹ ਉਹਨਾਂ ਦੇ ਉਹ ਉਹ ਸਾਡੀ ਵੱਡੀ ਅਦਾਲਤ ਆ, ਉਹ ਆਪੇ ਜਦੋਂ ਚਾਹਣਗੇ ਉਹ ਸਭ ਠੀਕ ਹੋ ਜਾਊਗਾ।
ਅੱਜ ਜਥੇਦਾਰ ਦਾ ਵਿਰੋਧ ਵੀ ਕੀਤਾ ਜਾ ਰਿਹਾ ਹੈ ਦਮਦਮੀ ਟਕਸਾਲ ਦੇ ਆਗੂ ਵੱਲੋਂ, ਕੀ ਕਹੋਗੇ?
ਤੇ ਮੇਰੇ ਖਿਆਲ ਕੋਈ ਵਿਰੋਧ ਨਹੀਂ ਹੋਇਆ, ਸਭ ਠੀਕ ਹੈ। ਗੁਰੂ ਮਹਾਰਾਜ ਦੀ ਕਿਰਪਾ ਨਾਲ ਸਹੀ ਨੇਪਰੇ ਚੜ ਗਿਆ। ਤੇ ਸਾਰੀਆਂ ਜਥੇਬੰਦੀਆਂ ਦਾ ਸਾਰਿਆਂ ਦਾ ਧੰਨਵਾਦ ਹੈ ਕਿ ਜਿਨ੍ਹਾਂ ਨੇ ਕੋਈ ਵੀ ਇਹੋ ਜਿਹੀ ਘਟਨਾ ਨਹੀਂ ਵਾਪਰੀ, ਚੜ੍ਹਦੀ ਕਲਾ ਨਾਲ ਸਾਰਾ ਸੰਪੂਰਨ ਹੋਇਆ।
ਅੱਜ ਖਾਲਿਸਤਾਨ ਦੇ ਨਾਅਰੇ ਵੀ ਅੰਦਰ ਲੱਗੇ ਜੀ।
ਨਹੀਂ, ਮੇਰੇ ਖਿਆਲ ਤੇ ਅਜੇ ਸਾਨੂੰ ਸਾਨੂੰ ਉਹਦੇ ਬਾਰੇ ਚ ਕੋਈ ਜਾਣਕਾਰੀ ਨਹੀਂ, ਅਸੀਂ ਉੱਥੇ ਬੈਠੇ ਸੀ।
ਹੁਣ Amritpal Singh ਜੀ ਦੇ ਕੀ ਰਿਹਾਈ ਦੇ ਕੀ ਉਪਾਅ ਕੀਤੇ ਜਾ?
ਚਲੋ ਗੁਰੂ ਮਹਾਰਾਜ ਆਪੇ ਕਰਨਗੇ ਜੀ, ਉਹ ਉਹਨਾਂ ਦੇ ਉਹ ਉਹ ਸਾਡੀ ਵੱਡੀ ਅਦਾਲਤ ਆ, ਉਹ ਆਪੇ ਜਦੋਂ ਚਾਹਣਗੇ ਉਹ ਸਭ ਠੀਕ ਹੋ ਜਾਊਗਾ।
ਅੱਜ ਜਥੇਦਾਰ ਦਾ ਵਿਰੋਧ ਵੀ ਕੀਤਾ ਜਾ ਰਿਹਾ ਹੈ ਦਮਦਮੀ ਟਕਸਾਲ ਦੇ ਆਗੂ ਵੱਲੋਂ, ਕੀ ਕਹੋਗੇ?
ਤੇ ਮੇਰੇ ਖਿਆਲ ਕੋਈ ਵਿਰੋਧ ਨਹੀਂ ਹੋਇਆ, ਸਭ ਠੀਕ ਹੈ। ਗੁਰੂ ਮਹਾਰਾਜ ਦੀ ਕਿਰਪਾ ਨਾਲ ਸਹੀ ਨੇਪਰੇ ਚੜ ਗਿਆ। ਤੇ ਸਾਰੀਆਂ ਜਥੇਬੰਦੀਆਂ ਦਾ ਸਾਰਿਆਂ ਦਾ ਧੰਨਵਾਦ ਹੈ ਕਿ ਜਿਨ੍ਹਾਂ ਨੇ ਕੋਈ ਵੀ ਇਹੋ ਜਿਹੀ ਘਟਨਾ ਨਹੀਂ ਵਾਪਰੀ, ਚੜ੍ਹਦੀ ਕਲਾ ਨਾਲ ਸਾਰਾ ਸੰਪੂਰਨ ਹੋਇਆ।
ਅੱਜ ਖਾਲਿਸਤਾਨ ਦੇ ਨਾਅਰੇ ਵੀ ਅੰਦਰ ਲੱਗੇ ਜੀ।
ਨਹੀਂ, ਮੇਰੇ ਖਿਆਲ ਤੇ ਅਜੇ ਸਾਨੂੰ ਸਾਨੂੰ ਉਹਦੇ ਬਾਰੇ ਚ ਕੋਈ ਜਾਣਕਾਰੀ ਨਹੀਂ, ਅਸੀਂ ਉੱਥੇ ਬੈਠੇ ਸੀ।
ਹੁਣ Amritpal Singh ਜੀ ਦੇ ਕੀ ਰਿਹਾਈ ਦੇ ਕੀ ਉਪਾਅ ਕੀਤੇ ਜਾ?
ਚਲੋ ਗੁਰੂ ਮਹਾਰਾਜ ਆਪੇ ਕਰਨਗੇ ਜੀ, ਉਹ ਉਹਨਾਂ ਦੇ ਉਹ ਉਹ ਸਾਡੀ ਵੱਡੀ ਅਦਾਲਤ ਆ, ਉਹ ਆਪੇ ਜਦੋਂ ਚਾਹਣਗੇ ਉਹ ਸਭ ਠੀਕ ਹੋ ਜਾਊਗਾ।